ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਸਾਡੀ ਕਲੈਕਸ਼ਨ ਰਹੂਗੀ ਪ੍ਰਿੰਸਸ ਮੈਚਿੰਗ ਸੂਟ ਰਹਿਣ ਵਾਲੇ ਆ ਜੀ, ਆਰਕੰਢੀ ਦੇ ਤੇ ਚੈੱਕ ਬਰਬਰੀ ਦੇ ਵਿੱਚ ਸੂਟ ਲੈ ਕੇ ਆਏ ਆ। ਸਭ ਤੋਂ ਪਹਿਲਾਂ ਤੁਹਾਨੂੰ ਪ੍ਰਿੰਸਸ ਮੈਚਿੰਗ ਸੂਟ ਦਿਖਾਵਾਂਗੇ, ਜਿਨ੍ਹਾਂ ਦੀ ਪ੍ਰਾਈਸ ਰਹਿਣ ਵਾਲੀ ਹੈ ਸਾਢੇ ਛੇ ਸੌ। ਚੈੱਕ ਕਰੀ ਚਲੋ, ਪ੍ਰਿੰਟ ਬਹੁਤ ਹੀ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ ਆ। ਇਹ ਤਮੰਨਾ ਦੇ ਵਿੱਚ ਰਹਿਣਗੇ ਜੀ, ਟੂ ਬਾਈ ਟੂ ਕਾਟਨ ਦੇ ਵੀ ਰਹਿਣ ਵਾਲੇ ਆ। ਚੈੱਕ ਕਰੋ ਜੀ, ਪ੍ਰਾਈਸ ਰਹੂਗੀ ਸੱਤ ਸੌ, ਸਾਢੇ ਛੇ ਸੌ ਪ੍ਰਾਈਸ ਰਹਿਣ ਵਾਲੀ ਹੈ। ਠੀਕ ਹੈ ਜੀ, ਪ੍ਰਿੰਸਸ ਮੈਚਿੰਗ ਦੇ ਸੂਟਾਂ ਦੀ ਜਿਹੜੀ ਪ੍ਰਾਈਸ ਰਹੂਗੀ ਸਾਢੇ ਛੇ ਸੌ ਤੇ ਜਿਹੜੀ ਤੁਹਾਨੂੰ ਟੂ ਬਾਈ ਟੂ ਕਾਟਨ ਮਿਲਣ ਵਾਲੀ ਉਹਨਾਂ ਦੀ ਪ੍ਰਾਈਸ ਰਹੂਗੀ ਸੱਤ ਸੌ। ਚੈੱਕ ਕਰੀ ਚਲੋ ਜੀ, ਬੜੇ ਪਿਆਰੇ ਜਿਹੇ ਸੂਟ ਹੈ। ਜਿਹੜਾ ਵੀ ਪੀਸ ਪਸੰਦ ਆਉਂਦਾ ਤੁਹਾਨੂੰ ਸਕਰੀਨਸ਼ਾਟ ਲੈ ਕੇ ਤੁਸੀਂ ਬਾਏ ਕਰ ਸਕਦੇ ਹੋ ਜੀ। ਚੈੱਕ ਕਰੋ ਜੀ ਪ੍ਰਿੰਟਿੰਗ, ਬਹੁਤ ਹੀ ਪਿਆਰੀ ਜੀ ਪ੍ਰਿੰਟਿੰਗ ਮਿਲਣ ਵਾਲੀ ਹੈ ਤੁਹਾਨੂੰ ਸੂਟਾਂ ਦੀ। ਦੇਖੋ ਜੀ, ਸੋਬਰ ਕਲਰ ਵੀ ਮਿਲਣਗੇ, ਡਾਰਕ ਚਾਰਟ ਵੀ ਮਿਲੂਗਾ। ਜਿਹੜਾ ਵੀ ਕਲਰ ਪਸੰਦ ਆਉਂਦਾ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਗਰਲਿਸ਼ ਲੁੱਕ ਦੇ ਵਿੱਚ ਵੀ ਮਿਲਣ ਵਾਲੇ ਆ, ਜਿਵੇਂ ਐਦਾਂ ਦੇ ਪ੍ਰਿੰਟ ਥੋੜੇ ਜਿਹੇ ਗਰਲਿਸ਼ ਲੁੱਕ ਦੇ ਵਿੱਚ ਆ ਜਾਂਦੇ ਆ, ਬੜੇ ਪਿਆਰੇ ਜਿਹੇ, ਤੇ ਸੋਬਰ ਪ੍ਰਿੰਟ ਵੀ ਮਿਲਣ ਵਾਲੇ ਆ। ਠੀਕ ਹੈ ਜੀ, ਥੋੜੇ ਜਿਹੇ ਸੋਬਰ ਪ੍ਰਿੰਟ ਵੀ ਮਿਲਣ ਵਾਲੇ ਤੁਹਾਨੂੰ, ਬਹੁਤ ਹੀ ਪਿਆਰੇ ਪਿਆਰੇ ਤੇ ਕਲਰ ਚਾਰਟ ਬੜਾ ਪਿਆਰਾ ਜਿਹਾ ਰਹਿਣ ਵਾਲਾ। ਪ੍ਰਿੰਸਸ ਕਲੈਕਸ਼ਨ ਦੀ ਪ੍ਰਾਈਸ ਰਹੂਗੀ ਸਾਢੇ ਛੇ ਸਾਢੇ ਛੇ ਸੌ ਤੇ two by two two by two cotton ਜਿਹੜੇ ਰਹਿਣ ਵਾਲਾ ਸਟੱਫ ਹੈ ਉਹਦੀ ਪ੍ਰਾਈਸ ਰਹੂਗੀ ਸੱਤ ਸੌ। ਇਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਅਸੀਂ ਆਰਕੰਢੀ ਦੇ ਪ੍ਰਿੰਟ, ਬਹੁਤ ਹੀ ਪਿਆਰੇ ਜਿਹੇ ਪ੍ਰਿੰਟ ਲੈ ਕੇ ਆਏ ਆ ਆਰਕੰਢੀ ਦੇ ਵਿੱਚ ਵੀ ਤੁਹਾਡੇ ਵਾਸਤੇ, ਤੇ ਇਸ ਤੋਂ ਬਾਅਦ CHECK MATE ਬਰਬਰੀ ਦੇ ਪ੍ਰਿੰਟ ਵੀ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ ਰਹਿਣ ਵਾਲੇ ਆ ਜੀ। ਇਹ ਵਾਲੀ ਪੂਰੀ ਮੈਚਿੰਗ ਦੇਖੋ ਨਜ਼ਦੀਕ ਤੋਂ, ਬਾਟਮ ਦੀ ਮੈਚਿੰਗ ਵੀ ਤੁਸੀਂ ਦੇਖ ਸਕਦੇ ਹੋ। ਦੇਖੋ ਬਹੁਤ ਪਿਆਰਾ ਸੂਟ ਹੈ, ਇਹਦੀ ਵੀ ਪੂਰੀ ਮੈਚਿੰਗ ਤੁਸੀਂ ਚੈੱਕ ਕਰ ਸਕਦੇ ਹੋ। ਦੇਖੋ ਜੀ, ਇਹਦੀ ਵੀ ਪੂਰੀ ਮੈਚਿੰਗ ਤੁਸੀਂ ਚੈੱਕ ਕਰ ਸਕਦੇ ਹੋ ਦੂਰ ਤੋਂ। ਦੇਖੋ ਜੀ ਇਹਨਾਂ ਦੀਆਂ ਮੈਚਿੰਗਾਂ, ਬਹੁਤ ਹੀ ਪਿਆਰੀਆਂ ਪਿਆਰੀਆਂ ਮੈਚਿੰਗਾਂ ਇਹਨਾਂ ਸੂਟਾਂ ਦੀਆਂ ਪ੍ਰਿੰਸਸ ਕਲੈਕਸ਼ਨ ਦੇ ਵਿੱਚ। ਠੀਕ ਹੈ ਜੀ, ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਆਰਕੰਢੀ ਦੇ ਵਿੱਚ ਵੀ ਮੈਚਿੰਗ ਦਿਖਾਵਾਂਗੇ। ਤਮੰਨਾ ਟੂ ਬਾਈ ਟੂ ਕਾਟਨ ਰਹਿਣ ਵਾਲਾ ਸਟੱਫ ਹੈ, ਪ੍ਰਿੰਸਸ ਕਲੈਕਸ਼ਨ ਰਹਿਣ ਵਾਲੀ ਹੈ। ਪ੍ਰਿੰਸਸ ਕਲੈਕਸ਼ਨ ਦੀ ਪ੍ਰਾਈਸ ਸਾਢੇ ਛੇ ਸੌ ਦਵਾਂਗੇ, ਤਮੰਨਾ ਟੂ ਬਾਈ ਟੂ ਕਾਟਨ ਦੀ ਪ੍ਰਾਈਸ ਸੱਤ ਸੌ ਰਹੂਗੀ। ਇਸ ਤੋਂ ਬਾਅਦ ਤੁਹਾਨੂੰ ਅਸੀਂ ਦਿਖਾਵਾਂਗੇ ਜੀ। ਹਾਂਜੀ, ਹੁਣ ਤੁਸੀਂ ਦੇਖ ਸਕਦੇ ਹੋ ਆਰਕੰਢੀ ਦੇ ਵਿੱਚ ਵੀ ਅਸੀਂ ਸੂਟ ਲੈ ਕੇ ਆਏ ਹਾਂ, ਬਹੁਤ ਹੀ ਪਿਆਰੇ। ਪਹਿਲਾ ਪ੍ਰਿੰਟ ਚੈੱਕ ਕਰੋ ਜੀ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਆਰਕੰਢੀ ਦੇ ਵਿੱਚ ਪ੍ਰਿੰਟਿੰਗ ਦੇਖੋ, ਬੜੀ ਪਿਆਰੀ ਜੀ ਪ੍ਰਿੰਟਿੰਗ ਹੈ ਤੇ ਮੈਚਿੰਗ ਸੈਲਫ ਪ੍ਰਿੰਟ ਦੇ ਵਿੱਚ ਰਹੂਗੀ ਬਾਟਮ। ਠੀਕ ਹੈ ਜੀ, ਬਾਟਮ ਰਹੂਗੀ ਕਾਟਨ ਸਟੱਫ ਦੇ ਵਿੱਚ ਤੇ ਜਿਹੜੀ ਸ਼ਰਟ ਰਹਿਣ ਵਾਲੀ ਆ ਆਰਕੰਢੀ ਦੀ ਰਹੂਗੀ। ਬੜੀ ਪਿਆਰੀ ਜੀ ਮੈਚਿੰਗ ਹੈ ਜੀ ਆਰਕੰਢੀ ਦੀ, ਦੇਖ ਸਕਦੇ ਹੋ ਨਜ਼ਦੀਕ ਤੋਂ ਸਟੱਫ ਤੁਸੀਂ, ਆਰਕੰਢੀ ਹੈ ਜੀ, ਇਹ ਬਿਲਕੁਲ ਆਰਕੰਢੀ ਰਹਿਣ ਵਾਲੀ ਹੈ ਤੇ ਜੈਨੂਅਲ ਜਿਹਾ ਪ੍ਰਾਈਸ ਰਹੂਗਾ ਸਾਡੇ ਕੋਲੋਂ। ਤੁਹਾਨੂੰ ਬਾਰਾਂ ਸੌ ਦੇ ਵਿੱਚ ਇਹ ਵਾਲਾ ਸੂਟ ਪੈਣਾ ਮਾਰਕੀਟ ਦੇ ਵਿੱਚ, ਅਸੀਂ ਤੁਹਾਨੂੰ ਦੇ ਰਹੇ ਹਾਂ ਜੀ ਸਿਰਫ ਨੌ ਸੌ ਦੇ ਵਿੱਚ। ਨੌ ਸੌ ਦੇ ਵਿੱਚ ਤੁਸੀਂ ਇਹ ਵਾਲਾ ਆਰਕੰਢੀ ਦਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ, ਬੜਾ ਪਿਆਰੇ ਜਿਹੇ ਪ੍ਰਿੰਟ ਦੇ ਨਾਲ। ਅਗਲਾ ਤੁਹਾਨੂੰ ਡਿਜ਼ਾਈਨ ਦਿਖਾਉਣ ਲੱਗੇ ਆਰਕੰਢੀ ਦੇ ਵਿੱਚ। ਅਗਲਾ ਪ੍ਰਿੰਟ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਬਾਟਮ ਦੇਖੋ, ਬਾਟਮ ਤੁਹਾਨੂੰ ਮਿਲੂਗੀ ਪ੍ਰਿੰਸੈਸ ਕਲੈਕਸ਼ਨ ਦੇ ਵਿੱਚ। ਜਿਹੜੀ ਬਾਟਮ ਰਹੂਗੀ ਸੈਲਫ ਦੇ ਵਿੱਚ ਰਹੂਗੀ ਬਾਟਮ ਤੇ ਆਰਕੰਢੀ ਦੀ ਰਹੂਗੀ ਸ਼ਰਟ। ਦੇਖੋ ਜੀ, ਇਹ ਵਾਲੀ ਰਹੂਗੀ ਆਰਕੰਢੀ ਦੀ ਸ਼ਰਟ। ਕਲਰ ਦੇਖੋ ਜੀ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ। ਇਹ ਵੀ ਪ੍ਰਿੰਟਿੰਗ ਦੇਖੋ, ਬਹੁਤ ਪਿਆਰੀ ਪ੍ਰਿੰਟਿੰਗ ਹੈ। ਤੇ ਇਹ ਵਾਲੀ ਸ਼ਰਟ ਤੁਹਾਨੂੰ ਨਜ਼ਦੀਕ ਤੋਂ ਦਿਖਾ ਦਈਏ, ਆਰਕੰਢੀ ਰਹੂਗੀ ਜੀ। ਤੇ ਪ੍ਰਾਈਸ ਲੈ ਕੇ ਆ ਸਿਰਫ ਇਹਦਾ ਨੌ ਸੌ। ਨੌ ਸੌ ਦੇ ਵਿੱਚ ਤੁਸੀਂ ਸਾਡੇ ਕੋਲੋਂ ਆਰਕੰਢੀ ਦਾ ਮੈਚਿੰਗ ਸੂਟ ਲੈ ਸਕਦੇ ਹੋ ਜੀ। ਠੀਕ ਹੈ ਜੀ, ਇਹਦੇ ਵਿੱਚ ਤਿੰਨ ਚਾਰ ਦੇ ਵਿੱਚ ਇਹ ਵਾਲੇ ਸੂਟ ਸਾਡੇ ਕੋਲੇ ਆਏ ਆ ਜੀ। ਬੜੇ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ। ਇੱਕ ਕਲਰ ਹੋਰ ਹੈ ਜੀ, ਉਹ ਵੀ ਕਲਰ ਬੜਾ ਪਿਆਰਾ ਜਿਹਾ ਰਹਿਣ ਵਾਲਾ ਆਰਕੰਢੀ ਦੇ ਵਿੱਚ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਪ੍ਰਿੰਸੈਸ ਕਲੈਕਸ਼ਨ ਵੀ ਦਿਖਾਇਆ ਸੀ, ਉਹ ਵੀ ਤੁਸੀਂ ਸੂਟ ਬਾਏ ਕਰ ਸਕਦੇ ਹੋ ਜੋ ਉੱਪਰ ਹੈਂਗਰਾਂ ਉੱਪਰ ਲੱਗੇ ਹੋਏ ਸੀਗੇ, ਤੇ ਟੂ ਬਾਈ ਟੂ ਕਾਟਨ ਦੇ ਸੂਟ ਵੀ ਤੁਹਾਨੂੰ ਦਿਖਾਏ ਸੀ ਅਸੀਂ। ਠੀਕ ਹੈ ਜੀ, ਇਹ ਵਾਲੀ ਦੇਖੋ ਜੀ, ਬਾਟਮ ਸੈਲਫ ਦੇ ਵਿੱਚ ਬਾਟਮ ਰਹਿਣ ਵਾਲੀ ਹੈ ਜੀ। ਤੇ ਇਹ ਵਾਲੀ ਸ਼ਰਟ ਚੈੱਕ ਕਰੋ ਜੀ, ਆਰਕੰਢੀ ਦੇ ਵਿੱਚ ਚੈੱਕ ਕਰੋ, ਇਹ ਆਰਕੰਢੀ ਦੇ ਵਿੱਚ ਸ਼ਰਟ ਰਹਿਣ ਵਾਲੀ ਹੈ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਸ਼ਰਟ। ਦੇਖੋ ਜੀ, ਬੜੀ ਪਿਆਰੀ ਜੀ ਸ਼ਰਟ ਹੈ। ਬਾਕੀ ਤੁਸੀਂ ਇਹਦੀ ਡਿਜ਼ਾਈਨਿੰਗ ਕਰਕੇ ਬਹੁਤ ਹੀ ਜ਼ਿਆਦਾ ਸੋਹਣਾ ਜਿਹਾ ਸੂਟ ਰੈਡੀ ਕਰ ਸਕਦੇ ਹੋ। ਦੇਖੋ ਜੀ, ਬੜੀ ਪਿਆਰੀ ਜੀ ਡਿਜ਼ਾਈਨਿੰਗ ਹੈ। ਪ੍ਰਾਈਸ ਰਹੂਗੀ ਇਹਦੀ ਸਿਰਫ ਨੌ ਸੌ। ਠੀਕ ਹੈ ਜੀ, ਬਾਰਾਂ ਸੌ ਵਾਲਾ ਸੂਟ ਤੁਹਾਨੂੰ ਸਿਰਫ ਨੌ ਸੌ ਦੇ ਵਿੱਚ ਮਿਲ ਰਿਹਾ, ਆਰਕੰਢੀ ਦੇ ਵਿੱਚ ਫਰੈਸ਼ ਸੂਟ ਮਿਲ ਰਿਹਾ ਜੀ। ਇਸ ਤੋਂ ਅੱਗੇ ਸਾਡੇ ਕੋਲੇ ਆਇਆ ਜੀ ਸੂਟ ਚੈੱਕ ਦੇ ਵਿੱਚ, ਚੈੱਕ ਮੇਟ ਬਰਬਰੀ ਦੇ ਵਿੱਚ ਸੂਟ ਆਇਆ ਜੀ, ਉਹ ਵੀ ਤੁਸੀਂ ਤੁਹਾਨੂੰ ਦਿਖਾਵਾਂਗੇ। ਬੜੇ ਪਿਆਰੇ ਜਿਹੇ ਸੂਟ ਰਹਿਣ ਵਾਲੇ ਚੈੱਕ ਮੇਟ ਦੇ ਵਿੱਚ। ਹਾਂਜੀ, ਅਗਲੇ ਸੂਟ ਸਾਡੇ ਰਹਿਣ ਵਾਲੇ ਆ ਚੈੱਕ ਬਰਬਰੀ ਦੇ ਵਿੱਚ। ਦੇਖੋ ਜੀ, ਸਟੱਫ ਤੁਸੀਂ ਦੇਖ ਸਕਦੇ ਹੋ ਨਜ਼ਦੀਕ ਤੋਂ, ਸਟੱਫ ਨੂੰ ਚੈੱਕ ਕਰੋ। ਦੇਖੋ ਜੀ, ਚੈੱਕਮੇਟ ਸਟੱਫ ਰਹਿਣ ਵਾਲਾ ਜੀ ਇਹ। ਬੈਕ ਵੀ ਤੁਸੀਂ ਦੇਖ ਸਕਦੇ ਹੋ, ਚੈੱਕਮੇਟ ਰਹੂਗਾ ਜੀ ਇਹ। ਬਹੁਤ ਹੀ ਪਿਆਰਾ ਜਿਹਾ ਸਟੱਫ ਰਹੂਗਾ। ਨਿਓਨ ਮਹਿੰਦੀ ਸ਼ੇਡ ਹੈ ਜੀ। ਪ੍ਰਾਈਸ ਰਹੂਗੀ ਇਹਦੀ ਸਿਰਫ ਸਾਢੇ ਅੱਠ ਸੌ। ਸਾਢੇ ਅੱਠ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਜੀ। ਦੇਖੋ, ਬਹੁਤ ਹੀ ਪਿਆਰੀ ਜੀ ਸ਼ੇਡ ਵਿੱਚ ਰਹਿਣ ਵਾਲਾ ਸੂਟ। ਦੇਖੋ ਜੀ, ਡਿਜ਼ਾਈਨਿੰਗ ਦੇਖੋ, ਬਹੁਤ ਹੀ ਪਿਆਰੀ ਨਿਊ ਡਿਜ਼ਾਈਨਿੰਗ ਲੈ ਕੇ ਆਏ ਤੁਹਾਡੇ ਵਾਸਤੇ। ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਪਿਆਰੇ ਸੂਟ ਰਹਿਣ ਵਾਲੇ ਆ ਜੀ। ਠੀਕ ਹੈ ਜੀ, ਇਹ ਸੀ ਨਿਓਨ ਮਹਿੰਦੀ ਕਲਰ। ਇਸ ਤੋਂ ਅਗਲਾ ਕਲਰ ਤੁਹਾਨੂੰ ਚੈੱਕ ਕਰਾਉਣੇ ਆ। ਅਗਲਾ ਕਲਰ ਆਊਗਾ ਜੀ ਫਰੋਜ਼ੀ ਕਲਰ। ਠੀਕ ਹੈ ਜੀ, ਫਰੋਜ਼ੀ ਸ਼ੇਡ ਦੇ ਵਿੱਚ ਆਉਣ ਵਾਲਾ। ਇਹ ਵਾਲੀ ਰਹੂਗੀ ਜੀ ਬਾਟਮ, ਇਹ ਵਾਲੀ ਬਾਟਮ ਰਹਿਣ ਵਾਲੀ ਹੈ ਤੇ ਇਹ ਵਾਲੀ ਰਹੂਗੀ ਸ਼ਰਟ। ਚੈੱਕ ਕਰੋ ਜੀ, ਇਹ ਸ਼ਰਟ ਰਹਿਣ ਵਾਲੀ ਹੈ ਜੀ। ਦੇਖ ਸਕਦੇ ਹੋ ਤੁਸੀਂ, ਚੈੱਕਮੇਟ ਬਰਬਰੀ ਰਹੂਗਾ ਜੀ ਇਹ।
ਠੀਕ ਹੈ, ਪ੍ਰਾਈਸ ਸਿਰਫ ਜੈਨੂਅਲ ਜੀ ਸਾਢੇ ਅੱਠ ਸੌ, ਹਜ਼ਾਰ ਰੁਪਏ ਤੁਹਾਨੂੰ ਪ੍ਰਾਈਸ ਮਿਲਣ ਵਾਲੀ ਆ ਮਾਰਕੀਟ ਦੇ ਵਿੱਚ ਇਹ ਵਾਲੀ ਸੂਟ ਦੀ। ਦੇਖੋ ਜੀ, ਡਿਜ਼ਾਈਨਿੰਗ ਦੇਖੋ, ਬਹੁਤ ਹੀ ਪਿਆਰੀ ਜੀ ਡਿਜ਼ਾਈਨਿੰਗ ਲੈ ਕੇ ਆਏ ਤੁਹਾਡੇ ਵਾਸਤੇ। ਠੀਕ ਹੈ ਜੀ, ਇਹ ਸੀ ਫਰੋਜ਼ੀ ਕਲਰ ਦੇ ਵਿੱਚ। ਥੋੜੇ ਜਿਹੇ ਜਿਹੜੇ ਕੈਮਰੇ 'ਚ ਕਲਰ ਨਾ ਕਾਲਸ 'ਚ ਆ ਰਹੇ ਆ, ਪਰ ਕਲਰ ਬੜੇ ਪਿਆਰੇ ਆ ਜੀ ਸਾਰੇ। ਠੀਕ ਹੈ ਜੀ, ਅਗਲਾ ਕਲਰ ਆਊਗਾ ਮਸਟਰਡ ਸ਼ੇਡ ਦੇ ਵਿੱਚ। ਦੇਖੋ ਜੀ, ਇਹ ਮਸਟਰਡ ਸ਼ੇਡ ਦੇ ਵਿੱਚ ਆਊਗਾ। ਦੇਖੋ ਜੀ, ਬਹੁਤ ਹੀ ਪਿਆਰੇ ਪਿਆਰੇ ਕਲਰ ਰਹਿਣ ਵਾਲੇ ਆ। ਦੇਖੋ, ਇਹ ਮਸਟਰਡ ਸ਼ੇਡ ਦੇ ਵਿੱਚ ਆਉਣ ਵਾਲਾ ਹੈ। ਠੀਕ ਹੈ ਜੀ, ਇਹ ਮਸਟਰਡ ਸ਼ੇਡ ਦੇ ਵਿੱਚ ਆਊਗਾ। ਇਹ ਵੀ ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ ਹੈ। ਪ੍ਰਾਈਸ ਸਾਢੇ ਅੱਠ ਸੌ। ਇਹਦੇ ਵਿੱਚ ਇੱਕ ਵਾਲਾ ਇਹ ਵਾਲਾ ਤੁਹਾਨੂੰ ਰਸਟ ਜਿਹਾ ਸ਼ੇਡ ਮਿਲੂਗਾ, ਰਸਟ ਸ਼ੇਡ ਮਿਲਣ ਵਾਲਾ ਇਹ। ਦੇਖੋ ਜੀ, ਚੈੱਕ ਕਰੋ ਜੀ, ਇੱਕ ਇਹ ਵਾਲਾ ਕਲਰ ਮਿਲੂਗਾ, ਇਹ ਵੀ ਕਲਰ ਬਹੁਤ ਪਿਆਰਾ ਰਹਿਣ ਵਾਲਾ ਜੀ। ਠੀਕ ਹੈ ਜੀ, ਇਹ ਵਾਲੀ ਰਹੂਗੀ ਇਹਦੇ ਨਾਲ ਸ਼ਰਟ। ਦੇਖੋ, ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ ਤੁਸੀਂ ਸੂਟ ਦੀ। ਦੇਖੋ ਜੀ, ਇਹ ਸ਼ਰਟ ਰਹਿਣ ਵਾਲੀ ਹੈ ਚੈੱਕਮੇਟ ਬਰਬਰੀ ਦੇ ਵਿੱਚ। ਇਸ ਤੋਂ ਅਗਲਾ ਕਲਰ ਚੈੱਕ ਕਰੋ, ਪ੍ਰਾਈਸ ਰਹੂਗੀ ਸਾਢੇ ਅੱਠ ਸੌ। ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ। ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਸ਼ੇਡ ਆ ਵਾਈਨ ਦੇ ਵਿੱਚ। ਦੇਖੋ, ਇਹ ਵਾਲੀ ਰਹੂਗੀ ਬਾਟਮ। ਠੀਕ ਹੈ, ਇਹ ਬਾਟਮ ਰਹਿਣ ਵਾਲੀ ਹੈ ਤੇ ਇਹ ਵਾਲੀ ਰਹੂਗੀ ਜੀ ਇਹਦੇ ਨਾਲ ਸ਼ਰਟ। ਦੇਖੋ ਜੀ, ਸ਼ਰਟ ਦੀ ਡਿਜ਼ਾਈਨਿੰਗ ਦੇਖੋ, ਸਾਢੇ ਅੱਠ ਸੌ ਸਿਰਫ ਪ੍ਰਾਈਸ ਇਹਦੀ। ਦੇਖੋ ਜੀ, ਇਹ ਵਾਲੀ ਰਹੂਗੀ ਸ਼ਰਟ, ਚੈੱਕਮੇਟ ਬਰਬਰੀ ਹੈ ਜੀ। ਨਿਊ ਸਟੱਫ ਆਇਆ ਜੀ, ਨਜ਼ਦੀਕ ਤੋਂ ਦੇਖ ਸਕਦੇ ਹੋ ਤੁਸੀਂ, ਨਿਊ ਸਟੱਫ ਹੈ ਇਹ। ਬੈਕ ਵੀ ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰਾ ਸਟੱਫ ਰਹਿਣ ਵਾਲਾ ਹੈ। ਪ੍ਰਾਈਸ ਸਿਰਫ ਸਾਢੇ ਅੱਠ ਸੌ। ਠੀਕ ਹੈ ਜੀ, ਇਹ ਸਨ ਅੱਜ ਦੇ ਸਾਡੇ ਸੂਟ। ਇਹਨਾਂ ਸੂਟਾਂ ਵਿੱਚੋਂ ਜਿਹੜਾ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਕੱਲ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ ਜੀ। ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।